ਜਿਹੜਾ ਆ ਉਹ ਦੇਖਣ ਨੂੰ ਮਿਲਿਆ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸ਼ਹਿਰ ਦੇ ਵਿੱਚ ਇਸ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਤੁਸੀਂ ਦੇਖ ਹੀ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਬਾਹਰ ਖੜੀਆਂ ਹੋਈਆਂ ਗੱਡੀਆਂ ਜਿਹੜੀਆਂ ਨੇ ਉਹ ਭੰਨ ਦਿੱਤੀਆਂ ਗਈਆਂ ਨੇ। ਬਿਨਾਂ ਕਿਸੇ ਗੱਲ ਤੋਂ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਲੋਕਾਂ ਦੇ ਘਰ ਦੇ ਬਾਹਰ ਜਿਹੜੀਆਂ ਗੱਡੀਆਂ ਖੜੀਆਂ ਸੀ, ਉਹਨਾਂ ਨੂੰ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਤੇਜ਼ਧਾਰ ਹਥਿਆਰਾਂ ਦੇ ਨਾਲ ਮੂਹਰਲੇ ਸ਼ੀਸ਼ੇ, ਸਾਈਡਾਂ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ। ਹਾਲਾਂਕਿ ਦੋ ਜਣੇ ਆਉਂਦੇ ਨੇ ਨਕਾਬਪੋਸ਼, ਦੋ ਜਣੇ ਇਹ ਸ਼ਰਾਰਤੀ ਬਦਮਾਸ਼ ਨੇ ਔਰ ਇੱਕ ਤਾਂ ਉਹ ਪਿੱਛੇ ਹੀ ਖੜਿਆ ਰਿਹਾ ਹੈ। ਇੰਜ ਲੱਗਦਾ ਕਿ ਜਿਵੇਂ ਧਿਆਨ ਰੱਖਦਾ ਹੋਵੇ ਕਿ ਕੋਈ ਇਧਰੋਂ ਆ ਨਾ ਜਾਵੇ ਜਾਂ ਕਿਸੇ ਨੂੰ ਪਤਾ ਨਾ ਲੱਗ ਜਾਵੇ। ਇੱਕ ਧਿਆਨ ਰੱਖਣ ਤੇ ਲੱਗਾ ਹੋਇਆ ਔਰ ਇੱਕ ਵਾਰਦਾਤ ਨੂੰ ਅੰਜਾਮ ਦੇ ਰਿਹਾ ਹੈ। ਇੱਕ ਤੁਸੀਂ ਚਿੱਟੇ ਰੰਗ ਦੀ ਸਵਿਫਟ ਦੇਖ ਸਕਦੇ ਹੋ ਔਰ ਇੱਕ ਕਾਲੇ ਰੰਗ ਦੀ ਗੱਡੀ ਜਿਹੜੀ ਹੈ, ਔਰ ਦੋਨੇ ਹੀ ਦੱਸਿਆ ਜਾ ਰਿਹਾ ਕਿ ਗੱਡੀਆਂ ਨਵੀਆਂ ਸੀਗੀਆਂ ਔਰ ਇਸ ਬਦਮਾਸ਼ ਦੇ ਵੱਲੋਂ ਦੋਨਾਂ ਗੱਡੀਆਂ ਨੂੰ ਭੰਨ ਦਿੱਤਾ ਗਿਆ। ਫਿਰੋਜ਼ਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ। ਫਿਰੋਜ਼ਪੁਰ ਦੇ ਵਿੱਚ ਹੀ ਇਹਨਾਂ ਬਦਮਾਸ਼ਾਂ ਦਾ ਇਹ ਹੱਲਾ ਬੋਲ, ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਉਹ ਦੇਖਣ ਨੂੰ ਮਿਲਿਆ ਹੈ। ਲੋਕਾਂ ਦੇ ਘਰਾਂ ਦੇ ਬਾਹਰ ਖੜੀਆਂ ਗੱਡੀਆਂ ਜਿਹੜੀਆਂ ਨੇ ਉਹ ਭੰਨ ਦਿੱਤੀਆਂ ਗਈਆਂ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ। ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ, ਕਿਉਂਕਿ ਲੋਕ ਆਪਣੇ ਘਰ ਦੇ ਵਿੱਚ ਸੀਗੇ ਔਰ ਦੇਰ ਰਾਤ ਇਹ ਘਟਨਾ ਜਿਹੜੀ ਉਹ ਵਾਪਰੀ। ਦੱਸੀ ਜਾ ਰਹੀ ਹੈ ਕਿ ਰਾਤ ਨੂੰ ਇਹਨਾਂ ਬਦਮਾਸ਼ਾਂ ਨੇ ਜਦੋਂ ਹੱਲਾ ਬੋਲਿਆ ਗਿਆ ਤਾਂ ਕਿਸੇ ਨੂੰ ਵੀ ਨਹੀਂ ਪਤਾ ਲੱਗਾ। ਸਵੇਰੇ ਤੜਕਸਾਰ ਜਦੋਂ ਬਾਹਰ ਨਿਕਲ ਕੇ ਲੋਕਾਂ ਨੇ ਦੇਖਿਆ ਕਿ ਉਹਨਾਂ ਦੀਆਂ ਗੱਡੀਆਂ ਭੱਜੀਆਂ ਹੋਈਆਂ ਸੀ, ਦੋ ਇਹ ਦੋ ਕਿਸੇ ਦੀਆਂ ਭੰਨ ਦਿੱਤੀਆਂ, ਇੱਕ ਕਿਸੇ ਦੀ ਭੰਨ ਦਿੱਤੀ, ਤਾਂ ਪੂਰੇ ਮੁਹੱਲੇ ਦੇ ਵਿੱਚ ਇਹਨਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਲੋਕਾਂ ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨ ਦਿੱਤੇ ਗਏ, ਬਾਰੀਆਂ ਤੋੜ ਦਿੱਤੀਆਂ ਗਈਆਂ। ਕਈ ਤਾਂ ਨਵੀਆਂ ਗੱਡੀਆਂ ਸੀ ਲੋਕਾਂ ਦੀਆਂ। ਅਜੇ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ ਕਿ ਸਾਨੂੰ ਤਾਂ ਗੱਡੀ ਲਈ ਨੂੰ ਵੀ ਅਜੇ ਮਸਾਂ ਮਹੀਨਾ ਹੋਇਆ, ਜਿਨ੍ਹਾਂ ਦੀਆਂ ਗੱਡੀਆਂ ਤੋੜ ਦਿੱਤੀਆਂ ਗਈਆਂ ਨੇ। ਇਹ ਦੇਖ ਸਕਦੇ ਹੋ ਤੁਸੀਂ ਕਿ ਬਿਨਾਂ ਕਿਸੇ ਵਜ੍ਹਾ ਤੋਂ ਇਸ ਗੱਡੀ ਤੇ ਹਮਲਾ ਬੋਲਿਆ ਜਾ ਰਿਹਾ ਹੈ ਔਰ ਜਦੋਂ ਇੱਧਰਲੀ ਗੱਡੀ ਤੋੜ ਦਿੱਤੀ ਗਈ, ਚਿੱਟੇ ਰੰਗ ਦੀ ਸਵਿਫਟ ਨੂੰ ਜਦੋਂ ਤੋੜ ਦਿੱਤਾ ਗਿਆ, ਸ਼ੀਸ਼ੇ ਮੂਹਰਲੇ, ਬੈਕ ਸਾਈਡ ਵਿੰਡੋ ਵਾਲੇ ਸ਼ੀਸ਼ੇ ਸਾਰੇ ਤੋੜ ਦਿੱਤੇ ਗਏ ਤੇ ਉਸ ਤੋਂ ਬਾਅਦ ਦੂਜੇ ਕਾਲੇ ਰੰਗ ਦੀ ਗੱਡੀ ਵਾਲੀ ਸਾਈਡ ਹੋ ਜਾਂਦਾ, ਫਿਰ ਉਹਦੇ ਸ਼ੀਸ਼ੇ ਜਿਹੜੇ ਆ ਉਹ ਤੋੜੇ ਜਾਂਦੇ ਨੇ। ਫਿਰੋਜ਼ਪੁਰ ਦੀ ਗ੍ਰੀਨ ਇਨਕਲੇਵ ਦੇ ਵਿੱਚ ਇਹ ਦੇਰ ਰਾਤ ਘਟਨਾ ਵਾਪਰੀ ਹੈ, ਜਿੱਥੇ ਘਰਾਂ ਦੇ ਬਾਹਰ ਖੜੀਆਂ ਕਾਰਾਂ ਦੀ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਭੰਨਤੋੜ ਜਿਹੜੀ ਉਹ ਕੀਤੀ ਗਈ ਹੈ। ਹਾਲਾਂਕਿ CCTV ਦੇ ਆਧਾਰ ਤੇ ਹੁਣ ਪੁਲਿਸ ਨੇ ਭਰੋਸਾ ਜ਼ਰੂਰ ਦਿਵਾਇਆ ਹੈ ਕਿ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ, ਜਲਦੀ ਤੋਂ ਜਲਦੀ ਪਤਾ ਲਗਾ ਕੇ ਤੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਏਗੀ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਇਹਨਾਂ ਦਾ ਡਰ, ਭੈ, ਖੌਫ ਸਾਰਾ ਖਤਮ ਹੋ ਚੁੱਕਿਆ ਹੈ ਔਰ ਲੋਕਾਂ ਦੀਆਂ ਕਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਿਨਾਂ ਕਿਸੇ ਗੱਲ ਤੋਂ ਕਾਰਾਂ ਦੀ ਭੰਨਤੋੜ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇੱਥੇ ਕਾਰ ਦੇ ਜਿਹੜੇ ਮਾਲਕ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਆਖਿਰਕਾਰ ਕਿਸੇ ਦੇ ਨਾਲ ਲੜਾਈ ਝਗੜਾ ਸੀ, ਕਿਸੇ ਤੋਂ ਕੋਈ ਲੈਣਾ ਦੇਣਾ ਸੀਗਾ ਜਿਸ ਕਾਰਨ ਇਹ ਗੱਡੀਆਂ ਭੰਨੀਆਂ ਨੇ, ਜਾਂ ਕੀ ਹੋਇਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗਗਨ ਸਹਿਗਲ ਮੇਰਾ ਨਾਮ ਹੈ ਜੀ।
ਇਹ ਕੀ ਹੋਇਆ ਤੁਹਾਡੇ ਨਾਲ?
ਕੁਛ ਨਹੀਂ, ਬਸ ਸਵੇਰੇ 3:45 ਵਜੇ ਖੜਕੇ ਦੀਆਂ ਆਵਾਜ਼ਾਂ ਆਈਆਂ ਨੇ ਤੇ ਪੀਵੀਸੀ ਬਾਹਰ ਆ ਕੇ ਵੇਖਿਆ, ਬੂਹੇ ਦੀ ਪੀਵੀਸੀ ਤੋੜ ਕੇ ਗਏ, ਜਿਵੇਂ ਜ਼ੋਰ-ਜ਼ੋਰ ਕੀ ਕਾਪੇ ਮਾਰੇ ਆ ਜਾਂ ਕਿਵੇਂ ਵੀ ਹੈ, ਤੇ ਬਾਹਰ ਆ ਕੇ ਦੇਖਿਆ ਕੋਈ ਵੀ ਨਹੀਂ ਹੈਗਾ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਗੋਬਿੰਦ ਇਨਕਲੇਵ ਫੇਸ 1।
ਇੱਥੇ ਗੋਬਿੰਦ ਜੀ ਤੁਸੀਂ ਰਹਿੰਦੇ ਹੋ, ਇੱਥੇ ਕੌਣ ਤੁਹਾਡੇ ਰਿਸ਼ਤੇਦਾਰ?
ਇੱਥੇ ਮੇਰੇ ਸਾਂਢੂ ਸਾਹਿਬ ਰਹਿੰਦੇ।
ਉਹਨਾਂ ਨਾਲ ਕੀ ਹੋਇਆ ਜੀ?
ਉਹਨਾਂ ਨਾਲ ਇਹੀ ਹੈ, ਇਹਨਾਂ ਦਾ ਮੈਨੂੰ 4:30 ਵਜੇ ਫੋਨ ਆਇਆ ਕਿ ਇਦਾਂ ਗਗਨ 3:45 ਵਜੇ ਗੱਡੀਆਂ ਸ਼ੀਸ਼ੇ ਤੋੜ ਗਏ ਆ। ਤੇ ਮੈਂ ਕਿਹਾ ਮੇਰੇ ਵੀ ਇੰਨੇ ਕੁ ਵਜੇ ਦਾ 5-7 ਮਿੰਟ ਦਾ ਫਰਕ ਹੈ। ਮੈਂ ਕਿਹਾ ਮੇਰੇ ਵੀ ਪੀਵੀਸੀ ਦੀ ਸ਼ੀਟ ਤੋੜ ਗਏ ਬੂਹੇ ਦੀ। ਤੇ ਫਿਰ ਮੈਂ ਇਹਨਾਂ ਘਰੇ ਆਇਆ, ਫਿਰ ਦੇਖਿਆ ਸਾਰਾ। ਤੇ
ਕੀ ਲੱਗਦਾ ਵੀ ਕੋਈ ਰੰਜਿਸ਼ ਜਾਂ ਕੋਈ ਇਸ ਤਰ੍ਹਾਂ ਦਾ?
ਨਹੀਂ, ਰੰਜਿਸ਼ ਤਾਂ ਨਹੀਂ ਕਹਿ ਸਕਦੇ। ਦੇਖੋ ਕਿਸੇ ਨੇ ਭੇਜਿਆ ਹੈ, ਕੀ ਹੈਗਾ, ਕੀ ਗੱਲਬਾਤ ਹੈ। ਆਪਾਂ ਤਾਂ ਤੁਹਾਨੂੰ ਪਤਾ ਵੈਸੇ ਵੀ ਸਾਰਾ ਦਿਨ ਬਾਹਰ ਅੰਦਰ ਆਉਣ ਜਾਣ ਵਾਲੇ, ਆਪਣਾ ਕਿਸੇ ਨਾਲ ਲਾਈ ਕੋਈ ਨਹੀਂ, ਲਿੰਕ ਨਹੀਂ ਹੈਗਾ।
ਕੋਈ ਘਟਨਾ ਦੀ ਕੋਈ ਸੀਸੀਟੀਵੀ?
ਨਾ, ਘਟਨਾ ਕੋਈ ਨਹੀਂ ਹੈ।
ਕੋਈ ਸੀਸੀਟੀਵੀ ਹੈਗੀ ਤੁਹਾਡੇ ਕੋਲ?
ਇੱਧਰ ਹੈਗੀ ਆ ਆਪਣੇ ਬੇਦੀ ਕਲੋਨੀ ਚ, ਆਪਣੇ ਉੱਧਰ ਕੋਈ ਨਹੀਂ ਹੈਗੀ, ਸੀਸੀਟੀਵੀ ਕੈਮਰੇ ਲੱਗੇ ਨਹੀਂ ਹੋਏ ਆਪਣੇ ਉੱਧਰ।
ਜੋਗਿੰਦਰਪਾਲ।
ਤੇ ਕੀ ਹੋਇਆ ਜੀ ਰਾਤ ਨੂੰ?
ਤੜਕੇ ਆਵਾਜ਼ਾਂ ਹੀ ਆਉਂਦੀਆਂ ਸੀ ਪੂਰੀਆਂ। ਬਾਹਰ ਤਾਂ ਨਹੀਂ ਨਿਕਲੇ, ਪਰ ਆਵਾਜ਼ਾਂ ਹੀ ਸੁਣੀਆਂ ਵੀ ਬਹੁਤ ਬਹੁਤ ਆਵਾਜ਼ ਆ ਰਹੀ ਸੀ ਟੁੱਟ ਭੱਜ ਦੀ।
ਤੇ ਆ ਕੇ ਫਿਰ ਕੀ ਦੇਖਿਆ ਬਾਹਰ?
ਦੇਖਿਆ ਨਹੀਂ, ਬਾਹਰ ਨਹੀਂ ਨਿਕਲੇ। ਅੰਦਰ ਆਵਾਜ਼ ਹੀ ਸੁਣੀਆਂ ਨੇ ਬਸ।
ਕਿੰਨੇ ਕੁ ਕਦੋਂ ਦਾ ਸਮਾਂ ਹੋਊਗਾ?
ਟਾਈਮ ਤਾਂ ਦੇਖਿਆ ਨਹੀਂ ਜੀ, ਤੜਕੇ ਦਾ ਟਾਈਮ, 3:45 ਦਾ ਟਾਈਮ ਆਇਆ ਸੀ ਤਾਂ।
3:45 ਕਿੰਨੇ ਵਜੇ ਤੁਸੀਂ ਆਏ ਤੇ ਫਿਰ ਕਦੋਂ ਪਤਾ ਲੱਗਾ ਤੁਹਾਨੂੰ?
6 ਵਜੇ ਪਤਾ ਲੱਗਾ ਜੀ।
ਕੀ ਹੋਇਆ ਫਿਰ ਉਸ ਤੋਂ ਬਾਅਦ?
ਆਹ ਸ਼ੀਸ਼ੇ ਵੇਖੇ ਆਣ ਕੇ, ਗੱਡੀਆਂ ਟੁੱਟੇ ਪਏ ਨੇ।
ਗਗਨ ਸਹਿਗਲ ਮੇਰਾ ਨਾਮ ਹੈ ਜੀ।
ਇਹ ਕੀ ਹੋਇਆ ਤੁਹਾਡੇ ਨਾਲ?
ਕੁਛ ਨਹੀਂ, ਬਸ ਸਵੇਰੇ 3:45 ਵਜੇ ਖੜਕੇ ਦੀਆਂ ਆਵਾਜ਼ਾਂ ਆਈਆਂ ਨੇ ਤੇ ਪੀਵੀਸੀ ਬਾਹਰ ਆ ਕੇ ਵੇਖਿਆ, ਬੂਹੇ ਦੀ ਪੀਵੀਸੀ ਤੋੜ ਕੇ ਗਏ, ਜਿਵੇਂ ਜ਼ੋਰ-ਜ਼ੋਰ ਕੀ ਕਾਪੇ ਮਾਰੇ ਆ ਜਾਂ ਕਿਵੇਂ ਵੀ ਹੈ, ਤੇ ਬਾਹਰ ਆ ਕੇ ਦੇਖਿਆ ਕੋਈ ਵੀ ਨਹੀਂ ਹੈਗਾ ਸੀ।
ਤੁਸੀਂ ਕਿੱਥੇ ਰਹਿੰਦੇ ਹੋ?